ਉਹ ਫਿਰ ਦੁਬਾਰਾ ਜ਼ਿੰਦਗੀ ਤੇ ਵਾਪਸ ਨਹੀਂ ਮੁੜਦਾ ਤੇ ਜਿੱਥੇ ਉਹ ਜਾਂਦਾ ਉਹ ਫਿਰ ਪੂਰੇ ਘਰ ਦੀ ਬਰਬਾਦੀ ਕਰਕੇ ਜਾਂਦਾ ਸੋ ਅਸੀਂ ਕਹਿਣਾ ਇਹ ਚਾਹੁੰਦੇ ਆ ਕਿ ਨਸ਼ੇ 10 ਸਾਲ ਪੰਜਾਬ ਦੇ ਅੰਦਰ ਅਕਾਲੀ ਸਰਕਾਰ ਰਹੀ ਆ 2007 ਤੋਂ ਲੈ ਕੇ 2017 ਤੱਕ 10 ਸਾਲ ਭਾਜਪੀ ਨਾਲ ਉਹਦੇ ਭਾਈਵਾਲ ਰਹੀ ਆ ਕਾਲੀ ਭਾਜਪੀ ਗੱਡ ਜੋੜ ਕਹਿੰਦੇ ਉਸ ਸਰਕਾਰਾਂ ਦੇ ਰਾਜ ਚ ਇਹ ਚਿੱਟੇ ਦਾ ਸ਼ਬਦ ਪੰਜਾਬ ਦੇ ਲੋਕਾਂ ਨੇ ਸੁਣਿਆ ਕਦੀ ਪਹਿਲੋਂ ਤੁਸੀਂ ਅਸੀਂ ਨਹੀਂ ਸੁਣਿਆ ਸੋ ਚਿੱਟਾ ਪਿੰਡਾਂ 'ਚ ਆਇਆ ਉਹਨਾਂ ਦੇ ਵੱਡੇ ਵੱਡੇ ਲੀਡਰ ਇਸ ਚਿੱਟੇ ਦੇ ਕਮਾਈ ਦੇ ਵਿੱਚ ਹੱਥ ਰੰਗਦੇ ਰਹੇ ਆ ਭਾਵੇਂ ਪੰਜਾਬ ਦੇ ਲੋਕਾਂ ਦੇ ਬੱਚੇ ਮਰਦੇ ਰਹੇ ਸੱਥਰ ਪੈਂਦੇ ਰਹੇ ਘਰਾਂ ਚ ਕੀਰਨੇ ਪੈਂਦੇ ਰਹੇ ਪਰ ਉਹਨਾਂ ਨੇ ਆਪਣੀ ਰਾਜ ਭਾਗ ਦਾ ਜਿਹੜਾ ਫਾਇਦਾ ਰਾਜ ਭਾਗ ਦੀ ਤਾਕਤ ਦਾ ਫਾਇਦਾ ਜਿਹੜਾ ਆ ਪੰਜਾਬ 'ਚ ਚਿੱਟਾ ਘਰ ਘਰ ਭਜਾਨ 'ਚ ਕੀਤਾ ਸੋ ਸਭ ਤੋਂ ਜਿਹੜੀ ਦੁਖਦਾਈ ਗੱਲ ਆ ਕਿ ਅਕਾਲੀ ਬੀਜੇਪੀ ਰਾਜ ਦਾ ਜਿਹੜਾ ਬਦਨਾਮ ਚਿਹਰਾ ਹੀ ਪੰਜਾਬ ਦੇ ਵਿੱਚ ਉਸ ਵੇਲੇ ਉਹ ਸੀਗਾ ਬਿਕਰਮਜੀਤ ਸਿੰਘ ਮਜੀਠੀਆ ਮਜੀਠੀਆ ਦੇ ਘਰਾਂ ਚ ਉਹ ਸਮਗਲਰ ਬਹਿ ਕੇ ਰੋਟੀ ਪਾਣੀ ਖਾ ਕੇ ਜੰਦੇ ਰਿਹਾ ਕਿਉਂਕਿ ਬਾਦਲ ਸਾਹਿਬ ਮੁੱਖ ਮੰਤਰੀ ਸੁਖਵੀਰ ਬਾਦਲ ਉਹਦਾ ਜੀਜਾ ਡਿਫਟੀ ਸੀ ਆਮ ਤੇ ਫਿਰ ਰਾਣੀ ਨੂੰ ਅੱਗਾ ਢੱਕਣ ਲਈ ਕੌਣ ਗਵੇ ਜਦੋਂ ਸਾਰਾ ਕੁਝ ਉਹਨਾਂ ਦੇ ਕੋਲ ਸੀਗਾ ਸੋ ਉਸ ਵੇਲੇ ਸਭ ਤੋਂ ਜਿਹੜੀ ਗੱਲ ਬਾਹਰ ਆਈ ਨਿਕਲ ਕੇ ਜਦੋਂ ਜਗਦੀਸ਼ ਸਿੰਘ ਭੋਲਾ ਇੱਕ ਭੈਣੋ ਡੀਐਸਪੀ ਫੜਿਆ ਪੁਲਿਸ ਦਾ ਡੀਐਸਪੀ ਜਿਹੜਾ ਵਰਦੀ 'ਚ ਸੀਗਾ ਉਹਨੂੰ ਫੜਿਆ ਉਹ ਚਿੱਟੇ ਦਾ ਕੰਮ ਕਰਦਾ ਹੀ ਨਸ਼ੇ ਦਾ ਤੇ ਜਦੋਂ ਉਹਨੂੰ ਫਿਰ ਟੰਗਿਆ ਫਿਰ ਉਹ ਬੋਲਿਆ ਵੀ ਇਕੱਲਾ ਮੈਂ ਨਹੀਂ ਹੈ ਬਿਕਰਵਜੀਤ ਸਿੰਘ ਮੰਜੀਠੀਆ ਸਾਡੀ ਪਿੱਠ ਤੇ ਘਰੋਤਾ ਉਹ ਸਾਡੀ ਬਾਹ ਫੜਦਾ ਫਿਰ ਉਹਦੇ ਖਿਲਾਫ ਪਰਚਾ ਹੋਇਆ ਹੁਣ ਉਹ ਕੋਰਟਾਂ 'ਚ ਪ੍ਰਕਿਰਿਆ ਚੱਲ ਰਹੀ ਆ ਸੋ ਮੇਰੇ ਕਹਿਣ ਤੋਂ ਭਾਵ ਇਹ ਆ ਉਸ ਰਾਜ ਦੇ ਵਿੱਚ ਨਸ਼ਾ ਵਧਿਆ ਫਿਰ ਕਾਂਗਰਸ ਦੀ ਸਰਕਾਰ ਆਈ ਗੱਲਾਂ ਬਹੁਤੀਆਂ ਪੁਰਾਣੀਆਂ ਨਹੀਂ ਸਿਰਫ ਚੇਤੇ ਕਰਾਣਾ ਤੇ ਕੈਪਟਨ ਸਾਹਿਬ ਨੇ ਵੀ ਜਿਹੜਾ ਪੰਜਾਬ ਦੇ ਲੋਕਾਂ ਨਾਲ ਕਿਹਾ ਕਿ ਮੈਂ ਗੁਟਕਾ ਸਾਫ ਦੀ ਸੌਖਾਣਾ ਮੱਥੇ ਤੇ ਲਾਇਆ ਤੇ 4 ਹਫ਼ਤਿਆਂ ਦਾ ਟਾਈਮ ਮੰਗੇ ਵੀ 4 ਹਫ਼ਤਿਆਂ ਚ ਸਰਕਾਰ ਬਣਾਓ ਕਾਂਗਰਸ ਦੀ ਮੈਨੂੰ ਮੁੱਖ ਮੰਤਰੀ ਮੈਂ ਨਸ਼ਾ ਖਤਮ ਕਰ ਦਿਆਂਗਾ ਪੰਜਾਬ ਚ ਨਸ਼ਾ ਖਤਮ ਨਹੀਂ ਹੋਇਆ ਮੈਨੂੰ ਅੱਜ ਵੀ ਉਸ ਭੀਮਪਰ ਵਾਲੇ ਆ ਸੋਰੀ ਬਡਾਲੇ ਵਾਲੇ ਮੁੜੇ ਦੀਆਂ ਉਹ ਉਹ ਪਰਿਵਾਰ ਦੀਆਂ ਚੀਕਾਂ ਚੀਤੇ ਆ ਜਿਹਨੇ ਬਾਹਰ ਜਾਣਾ ਸੀਗਾ ਤੇ ਨੌਜਵਾਨ ਮੁੰਡਾ ਐਡਾ ਸੋਹਣਾ ਸਰੀਰ ਜਿਹੜਾ ਉਹਦੀ ਪੇਟ ਚੜ ਗਿਆ ਸਾਰਾ ਇੱਕ ਨਹੀਂ ਕਈ ਕਈ ਪਰਿਵਾਰ ਇਸ ਮਤਲਬ ਜਿਹੜੀ ਆ ਉਹ ਬਿਮਾਰੀ ਦੇ ਵਿੱਚ ਉਜੜੇ ਸੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ ਭਗਵੰਤ ਮਾਨ ਤੁਹਾਡੇ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੇ ਸਾਰਾ ਇੱਕ ਮੈਕੈਨਿਜ਼ਮ ਲਾਇਆ ਕਿ ਨਸ਼ਾ ਖਿਆਲਾਂ ਨਾਲ ਨਹੀਂ ਬੰਦ ਹੋਣਾ ਨਸ਼ਾ ਖਤਮ ਕਰਨ ਲਈ ਇੱਕ ਡ੍ਰਿਹੜ ਸ਼ਕਤੀ ਚਾਹੀਦੀ ਆ ਉਹ ਰੋਜ਼ ਸ਼ਕਤੀ ਦੇ ਖਿਲਾਫ ਲੜਨਾ ਤੇ ਲੜਨ ਵਾਲਿਆਂ ਵਿੱਚ ਹੋ ਸਕਦਾ ਆਪਣੇ ਵੀ ਹੋਣ ਜਿਸ ਤਰ੍ਹਾਂ ਮਹਾਭਾਰਤ ਦੇ ਅੰਦਰ ਜਦੋਂ ਅਰਜਨ ਨੇ ਦੇਖਿਆ ਵੀ ਸਾਹਮਣੇ ਤੇ ਮੇਰੇ ਆਪਣੇ ਸਰੀਕੇ ਆ ਤੀਰ ਕਿੱਦਾਂ ਮਾਰਾਂ ਫਿਰ ਅਰਜਨ ਨੇ ਕਿਹਾ ਉਹਨੇ ਪੁਵਾਨ ਕ੍ਰਿਸ਼ਨ ਨੇ ਤੇ ਅਰਜਨ ਹੁਣ ਹੱਕ ਤੇ ਸੱਚ ਦੀ ਲੜਾਈ ਹੈ ਤੇ ਆਪਣੇ ਪ੍ਰਾਇਦ ਦੀ ਲੜਾਈ ਨਹੀਂ ਤੀਰ ਚੱਕ ਤੇ ਤੇਰਾ ਕਰਮਾ ਵੀ ਇਸ ਵੇਲੇ ਜਿਹੜਾ ਜੁੱਤ ਦੂਜੇ ਤੇ ਸੋ ਜਦ ਜਿੱਤਿਆ ਇਤਿਹਾਸ ਦੇ ਅੰਦਰ ਨਸ਼ਾ ਵੇਚਣ ਵਾਲੇ ਭਾਵੇਂ ਸਾਡੇ ਰਿਸ਼ਤੇਦਾਰ ਹੋਣ ਸਾਡੇ ਆਲੇ ਦੁਆਲੇ ਹੋਣ ਬਿਲਕੁਲ ਮਾਫ ਨਹੀਂ ਕਰਾਂਗੇ ਹੁਣ ਤੱਕ 650 ਬੰਦਾ ਫੜ ਕੇ ਜੇਲ੍ਹਾਂ ਚ ਸੁਟਿਆ ਭਗਵੰਤਬਾਨ ਦੀ ਸਰਕਾਰ ਨੇ ਵੀ ਤੁਹਾਡੀ ਜਗਾ ਪਿੰਡਾਂ ਚ ਨਹੀਂ ਤੁਹਾਡੀ ਜਗਾ ਪਿੰਡਾਂ ਚ ਨਹੀਂ ਜਿਹੜਾ ਸੁਟਿਆ ਪਰਚੇ ਦਰਜ ਕਰਨਦੇ ਆ ਬਹੁਤ ਸਾਰੇ ਲੋਕਾਂ ਦੇ ਘਰ ਵੀ ਢਾਏ ਆ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਬਣਾਏ ਸਨ ਤੁਹਾਡੇ ਲਾਗੇ ਆ ਡੇਡਾ ਪਿੰਡਾਂ ਡੇਡਾ ਪਿੰਡ ਜਿਹੜਾ ਬੜੇ ਲੰਬੇ ਸਮੇਂ ਤੋਂ ਬਦਨਾਮ ਹੈ ਨਸ਼ਿਆਂ ਦੇ ਕਰਕੇ ਉਥੇ ਚਾਰ ਘਰ ਅੱਜ ਤੋਂ 6 ਦਿਨ ਪਹਿਲਾਂ ਚਾਰ ਘਰ ਬਿਲਕੁਲ ਪਦਰੇ ਘਰ ਤੇ ਬਲਡੋਜ਼ਰ ਫੇਰ ਕੇ ਤੇ ਘਰ ਵਾਲਿਆਂ ਨੂੰ ਫੜ ਕੇ ਜੇਲ੍ਹ ਚ ਸੁਟਿਆ ਯਾਰ ਲੋਕਾਂ ਦੇ ਬੱਚੇ ਬ ਲੋਕਾਂ ਦੇ ਘਰ ਉੱਜੜਨ ਲੋਕਾਂ ਦੀ ਤਬਾਈ ਹੋਵੇ ਤੇ ਤੁਹਾਡੀਆਂ ਬਿਲਡਿੰਗਾਂ ਬਣਨ ਆਮਦਨੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਬਰਦਾਸ਼ਤ ਨਹੀਂ ਕਰੂਗਾ ਸੋ ਇਹ ਕੇਜਰੀਵਾਲ ਜੀ ਦਾ ਹੁਕਮ ਹੈ ਭਗਵੰਤ ਮਾਨ ਜੀ ਦਾ ਕੀ ਪੰਜਾਬ ਨੂੰ ਨਸ਼ਾ ਮੁਕਤ ਅਸੀਂ ਬਣਾਣਾ ਉਹਦੇ ਲਈ ਲੰਬੀਆਂ ਤਿਆਰੀਆਂ ਕੀਤੀਆਂ ਜਾ ਰੀਆਂ ਨੇ ਦੋ ਤਰ੍ਹਾਂ ਦੇ ਲੋਕ ਨੇ ਇੱਕ ਲੋਕ ਨੇ ਜਿਹੜੇ ਨਸ਼ਾ ਲਿਆ ਕੇ ਫਿਰ ਪਿੰਡਾਂ 'ਚ ਵੇਚਦੇ ਆ ਕੁੜੀਆਂ ਬਣਾ ਕੇ ਉਹਨਾਂ ਨਾਲ ਕੋਈ ਲਿਆਸ ਨਹੀਂ ਉਹਨਾਂ ਨੂੰ ਫੜਿਆ ਜਾ ਰਿਹਾ ਜੇਲਾ ਸੁਟਿਆ ਜਾ ਰਿਹਾ ਇੱਕ ਲੋਕ ਉਹ ਨੇ ਜਿਹੜੇ ਇਹਦੀ ਦਲਦਲ 'ਚ ਫਸ ਗਏ ਉਹ ਗਿੱਜ ਕੇ ਖਾਣਾ ਉਹ ਸਾਡੇ ਬੱਚੇ ਉਹਨਾਂ ਨੂੰ ਬਚਾਉਣਾ ਸੀ ਉਹਨਾਂ ਨਾਲ ਨਫ਼ਰਤ ਨਹੀਂ ਕਰਨੀ ਉਹਨਾਂ ਦੀਆਂ ਜ਼ਿੰਦਗੀਆਂ ਕੀਮਤੀਆਂ ਉਹਨਾਂ ਨੂੰ ਬਚਾਉਣਾ ਉਹਨਾਂ ਨੂੰ ਬਚਾਉਣ ਦੇ ਲਈ ਸਾਰਾ ਦੇਖੋ ਮੇਰੇ ਕੋਲ ਡਾਕਟਰ ਸਾਹਿਬ ਆਏ ਆ ਆ ਕੁੜੀਆਂ ਡਾਕਟਰ ਨੇ ਮਤਲਬ ਹੈਲਥ ਡਿਪਾਰਟਮੈਂਟ ਦੀਆਂ ਇਥੇ ਵੀਡੀਓ ਸਾਹਿਬ ਆਏ ਆ ਇਥੇ ਪੁਲਿਸ ਦੇ ਅਫਸਰ ਬੈਠੇ ਆ ਅਸੀਂ ਸਾਂਝਾ ਇੱਕ ਇਸ ਜੋਧ ਨੂੰ ਚਲਾ ਰਹੇ ਆ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਤਗੜੇ ਹੋਗੇ ਇਸ ਲੜਾਈ ਨੂੰ ਆਪਣਾ ਹਿੱਸਾ ਬਣਾਓ ਤੇ ਤੁਸੀਂ ਮਾਵਾ ਬੈਠੀਓ ਮਾਵਾ ਬੈਠੀਓ ਨਸ਼ੇ ਦਾ ਸਭ ਤੋਂ ਵੱਡਾ ਜੇ ਦੁੱਖ ਕੋਈ ਚਲਦਾ ਸਮਾਜ ਦੇ ਅੰਦਰ ਉਹ ਔਰਤਾਂ ਚਲਦੀਆਂ ਕਿਸੇ ਦਾ ਪਤੀ ਕਿਸੇ ਦਾ ਬੇਟਾ ਕਿਸੇ ਦਾ ਭਰਾ ਸਭ ਤੋਂ ਜ਼ਿਆਦਾ ਨੁਕਸਾਨ ਪਾਰ ਜ਼ਿੰਦਗੀ ਦੇ ਉੱਤੇ ਜੇ ਪੈਂਦਾ ਔਰਤਾਂ ਦੇ ਪੈਂਦਾ ਤੇ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਕਿ ਇਸ ਲੜਾਈ ਨੂੰ ਅ ਅਸੀਂ ਆਪਣੇ ਪਿੰਡਾਂ ਨੂੰ ਬਚਾਣਾ ਇਹ ਪਿੰਡਾਂ ਨੂੰ ਬਚਾਉਣ ਦੀ ਲੜਾਈ ਹੈ ਆਪਣੇ ਘਰਾਂ ਨੂੰ ਬਚਾਉਣ ਦੀ ਲੜਾਈ ਹੈ ਇਹ ਮਤ ਸੋਚਿਓ ਕਿ ਮੇਰੀ ਧੀ ਮੇਰੇ ਆਖੇ ਲਗਦੀ ਹੈ ਮੇਰੇ ਕਹਿੰਦੇ ਆ ਜਾਂ ਮੇਰਾ ਪੁੱਤਰ ਬੜਾ ਆ ਗਿਆ ਘਾਰ ਆ ਉਹ ਮਾੜੀ ਸੰਗ ਵਿੱਚ ਨਹੀਂ ਜਾਂਦਾ ਮੈਂ ਤੁਹਾਨੂੰ ਬੇਨਤੀ ਕਰਦਾ ਸਿਆਣੇ ਕਹਿੰਦੇ ਆ ਜਿਸ ਗਲੀ ਚੋਂ ਲੰਘ ਕੇ ਤੁਸੀਂ ਆਪਣੇ ਘਰ 'ਚ ਵੜਨਾ ਜੇ ਉਸ ਗਲੀ 'ਤੇ ਚਿੱਕੜ ਆ ਥੋੜਾ-ਬੋਟਾ ਤੁਹਾਡੀਆਂ ਜੁੱਤੀਆਂ ਦੇ ਬੂਟਾਂ ਲਾ ਕੇ ਤੁਹਾਡ ਕਰ ਆਣਾ ਅਸੀਂ ਚਿੱਕੜ ਸਾਫ਼ ਕਰਨਾ ਚਾਹੁੰਦੀ ਹੈ ਸਰਕਾਰ ਤਾਂ ਜੋ ਸਾਡੇ ਬੇੜਿਆਂ 'ਚੋਂ ਗੰਦ ਆਵੇ ਨਾ ਸੋ ਇਹਦੇ ਲਈ ਤੁਸੀਂ ਤੁਹਾਡੇ ਕੋ ਕਿਉਂ ਆਏ ਆ ਸੀ ਪੁਲਿਸ ਕੰਮ ਕਰ ਰਹੀ ਹੈ ਆਪਣਾ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰਚੇ ਹੋ ਰਿਹਾ ਅੰਦਰ ਦਿੱਤੇ ਜਾ ਰਿਹਾ ਘਰ ਟਾਇਆ ਜਾ ਰਿਹਾ ਤੁਹਾਡੇ ਕੋਲ ਕਿਉਂ ਆਇਆ ਸੀ ਤੋ ਹਨੂ ਕਿਉਂ ਖੇਚਲ ਦਿੱਤੀ ਆ ਤੁਹਾਡੂ ਵਿਸ ਕਰਕੇ ਆਇਆ ਕਿ ਤੁਹਾਨੂੰ ਪਤਾ ਤੁਹਾਡੇ ਗਵਾਂਡੇ ਤੁਹਾਡੇ ਆਲੇ ਦੁਆਲੇ ਕਿਹੜਾ ਮੁੰਡਾ ਕੰਮ ਕਰਦਾ ਇਹਨਾਂ ਨੂੰ ਡਰਦਾ ਹੱਥ ਨਹੀਂ ਪਾਉਂਦਾ ਕੋਈ ਇਹ ਪੰਜ ਪੰਜ ਮੋਟਰਸਾਈਕਲਾਂ ਤੇ ਤੁਰਦੇ ਆ ਵੱਡੇ ਵੱਡੇ ਮੋਟਰਸਾਈਕਲ ਗੱਡੀਆਂ ਤੇ ਤੁਰਦੇ ਆ ਵਿੱਚ ਡਰਾਡ ਰੱਖੇ ਹੁੰਦੇ ਆ ਜੇ ਕੋਈ ਬੋਲਦਾ ਤੇ ਉਹਦੀ ਉਹਦੇ ਨਾਲ ਕਵੱਟ ਕਰਦੇ ਆ ਉਹਦੇ ਨਾਲ ਉਹ ਧੌਣ ਮਾਉਂਦੇ ਆ ਲੇਕਿਨ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪਗਵਾਂਤ ਮਾਂ ਦੀ ਸਰਕਾਰਾ ਬੰਦੇ ਦੇ ਪੁੱਤ ਬਣਾ ਕੇ ਅੰਦਰ ਦੱਸੇ ਠੋਕੇ ਆ ਦਿਨੇ ਤਾਰੇ ਵਿਖਾਇਆ ਕਿ ਪੰਜਾਬ ਚ ਇਦਾਂ ਨਹੀਂ ਚੱਲੇਗਾ ਇਹ ਲੋਕਾਂ ਦੀ ਸਰਕਾਰ ਹੈ ਲੋਕਾਂ ਦੁਆਰਾ ਚੁਣੀ ਆ ਲੋਕਾਂ ਦੀ ਰਾਖੀ ਕਰਨੀ ਆ ਮੈਂ ਤੁਹਾਨੂੰ ਬੇਨਤੀ ਕਰਦਾ ਤੁਹਾਡੇ ਆਲੇ ਦੁਆਲੇ ਕੋਈ ਇਸ ਕਿਸਮ ਦਾ ਵੇਚਦਾ ਹੋਵੇ ਖਾਣ ਵਾਲਿਆਂ ਨੂੰ ਅਸੀਂ ਬਚਾਉਣਾ ਹੋਣਾ ਦੀ ਰਾਖੀ ਕਰਨੀ ਆ ਉਹਨਾਂ ਨੂੰ ਸੁਝਾਣਾ ਆਸੇ ਆਸੇ ਲੇਕਿਨ ਵੇਚਣ ਵਾਲਿਆਂ ਨਾਲ ਕੋਈ ਲਿਆਜ਼ ਨਹੀਂ ਤੁਸੀਂ ਸਾਰੇ ਆਏ ਤੁਹਾਡਾ ਧੰਨਵਾਦ ਤੇ ਮੈਂ ਮਾਵਾਂ ਦਾ ਜ਼ਿਕਰ ਜਦੋਂ ਕਰਦਾ ਤੇ ਮੈਨੂੰ ਚੇਤੇ ਆ ਕਿ ਜਦੋਂ ਮੁੰਡਾ ਵਿਆਹ ਕੇ ਘਰ ਆਂਦਾ ਤੇ ਸਾਡੀਆਂ ਮਾਵਾਂ ਇੱਕ ਘੋੜੀ ਗਾਉਂਦੀਆਂ ਪਤਾ ਨਹੀਂ ਉਹਦਾ ਘੋੜੀ ਆ ਕਿ ਕੀ ਆ ਬੜੀ ਪਿਆਰੀ ਚੀਜ਼ ਆ ਪਾਣੀ ਬਾਰ ਨਹੀਂ ਬੰਨੇ ਦੀ ਮਾਇ ਬੰਨਾ ਤੇਰਾ ਵਾਰ ਕਰਾ ਜਦੋਂ ਪੁੱਤਰ ਇੰਨਾ ਹੁੰਦਾ ਉਸ ਵੇਲੇ ਹੀ ਉਹ ਮਾਂ ਮਤਲਬ ਬੰਨੇ ਨੂੰ ਪਾਲਣਾ ਸ਼ੁਰੂ ਕਰਦੀ ਹੈ ਕਿੰਨਾ ਉਹਦਾ ਮਤਲਬ ਪਾਲਣ ਪੋਸਣ ਲਈ એનર્ਜੀ ਲਾਂਦੀ ਆ ਕਦੋਂ ਉਹ ਸਕੂਲੇ ਜਾਂਦਾ ਉਹਦੀ ਜਾਂਦੇ ਦੀ ਪਿੱਠ ਦੇਖਦੀ ਆ ਵੀ ਇਹ ਮੇਰਾ ਪੁੱਤ ਗਿਆ ਪੜਨ ਲਈ ਗਿਆ ਵਾਪਸ ਆਂਦੇ ਨੂੰ ਗੱਲ ਨਾਲ ਲਾਂਦੀ ਆ ਸਾਰੀਆਂ ਮਾਵਾਂ ਸਾਰੀਆਂ ਮਾਵਾਂ ਬਹੁਤ ਔਖਾ ਪਾਲਦੀਆਂ ਬੱਚਿਆਂ ਨੂੰ ਸੋ ਉਹ ਘੜੀ ਜਦੋਂ ਆਂਦੀ ਆ ਮਤਲਬ ਪਾਣੀ ਵਾਰ ਨਹੀਂ ਬੰਨੇ ਦੀ ਇਹ ਮਾਏ ਤਾਂ ਅਦੋਂ ਉਹ ਵਰਨਾ ਜਦੋਂ ਉਹਦੀ ਘੋੜੀ ਤੇ ਚੜਨ ਦੀ ਉਮਰ ਹੁੰਦੀ ਆ ਉਹ ਸੰਸਾਨ ਘਾਟ ਨੂੰ ਜਾਵੇ ਇਹ ਫਿਰ ਉਹੀ ਘਰ ਜਾਂਦਾ ਜਿੱਦੇ ਨਾਲ ਵਾਪਰ ਦੇਵੇ ਇਹਨੇ ਸਮਝੋ ਵੀ ਉਹ ਸਾਡੇ ਹੀ ਬੱਚੇ ਆ ਚਾਹੇ ਗਵਾਂਢੀ ਪਿੰਡ ਦਾ ਹੋਵੇ ਚਾਹੇ ਸਾਡੇ ਪਿੰਡ ਦਾ ਹੋਵੇ ਅਸੀਂ ਪੰਜਾਬ ਨੂੰ ਬਚਾਉਣਾ ਇਹਦੇ ਲਈ ਤੁਹਾਡਾ ਸਹਿਯੋਗ ਲੈਣ ਲਈ ਆਏ ਆ ਸੋ ਇੰਨਾ ਸਮਾਂ ਕਿਉਂਕਿ ਚਾਹਣਾ ਜਾਣਾ ਫਿਰ ਗਰੋਟੇ ਤੇ ਤੁਹਾਨੂੰ ਬੇਨਤੀ ਕਰਦੇ ਆ ਵੀ ਤਗੜੇ ਹੋ ਕੇ ਸਰਕਾਰ ਦਾ ਇਹ ਇਸ ਪੱਖ ਤੋਂ ਮਤਲਬ ਜਿਹੜੀ ਆ ਸਪੋਰਟ ਕਰਨੀ ਆਪਾਂ ਨਸ਼ਿਆਂ ਤੋਂ ਮੁਕਤ ਪੰਜਾਬ ਨੂੰ ਬਣਾਉਣਾ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਦੁਬਾਰਾ ਉਹ ਸਮਾਂ ਲੋਟੇ ਜੇ ਸਮੇਂ ਦੇ ਉੱਤੇ ਅਸੀਂ ਆ ਭਿੰਮ ਪਰ ਟਾਡੇ ਪੁਲ ਤੇ ਬਸਾਖੀ ਦਿਖਣ ਆਂਦੇ ਹੁੰਦੇ ਹਨ ਚੇਤੇ ਇੱਕ ਵਾਰ ਜਹਾਜ਼ ਡਿੱਗਿਆ ਇੱਥੇ ਆ ਨਾਲ ਹੀ ਤੇ ਅਸੀਂ ਇਹ ਚੋ ਹੀ ਸਾਰਾ ਹੁੰਦਾ ਚੋ ਲੱਗ ਕੇ ਅਸੀਂ ਆਏ ਇਨੇ ਨੇ ਪਾਣੀ ਚ ਉਹ ਦਿਨ ਵਾਪਸ ਆਣ ਜਿੱਥੇ ਕੋਈ ਵੀ ਔਰਤ ਦੇਖ ਹੋ ਕੋ ਘੁੰਮ ਸਕੇ